ਰੁਕੋ ਰੁਕੋ, ਕਿੱਥੇ ਚੱਲੇ? ਸ਼ੁਰੂ ਤੋਂ ਲੈ ਕੇ ਚੱਲਦੇ ਤੁਹਾਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਦੇਖੋ ਖਲਾਰਾ ਕਮਰੇ ਦੇ ਵਿੱਚ ਇਹ ਹਸਬੈਂਡ ਨੇ ਪਾਇਆ ਆ ਤੇ ਅੱਜ ਅਸੀਂ ਜਾਣਾ ਆ। ਉਸ ਤੋਂ ਪਹਿਲਾਂ ਮੈਂ ਮੰਨਤ ਨੂੰ ਬੋਲਿਆ ਸੂਟ ਦੇਖ, ਕਹਿੰਦੀ ਮੰਮਾ ਸੋਹਣਾ ਆ। ਮੈਂ ਕਿਹਾ ਚੱਲ ਪਹਿਲਾਂ ਤੈਨੂੰ ਤਿਆਰ ਕਰ ਦਵਾਂ, ਤੂੰ ਪਾਪਾ ਨਾਲ ਜਾਣਾ ਆ। ਇੰਨੇ ਨੂੰ ਬਾਹਰ ਆ ਗਏ ਸੀ ਮਹਿਮਾਨ। ਹਾਂਜੀ, ਇਹਨਾਂ ਨੇ ਸਾਡੇ ਨਾਲ ਜਾਣਾ ਨਹੀਂ ਕਿਤੇ, ਪਰ ਇਹਨਾਂ ਨੂੰ ਕੰਮ ਆ, ਇਸ ਕਰਕੇ ਆਏ ਸੀਗੇ। ਤੇ ਵੀਰ ਨੇ ਬੋਲਿਆ ਹੈਲੋ, ਤੇ ਹੁਣ ਚੱਲਦੇ ਆ ਚੰਨੀ ਵੀਰ ਕੋਲ। ਹਰ ਇੱਕ ਕੋਲ ਫੋਨ, ਆਪਣੇ ਫੋਨ ਹੀ, ਬਸ ਫੋਨ ਚੋਂ ਹੀ ਨਹੀਂ ਨਿਕਲਦੇ। ਮੈਨੂੰ ਸਮਝ ਹੀ ਨਹੀਂ ਆਉਂਦਾ ਕਿ ਫੋਨ 'ਚ ਹੈ ਕੀ ਆ। ਤੇ ਮੈਂ ਅੱਜ ਸੂਟ ਪਾਣਾ ਇਹ ਵਾਲਾ। ਹਸਬੈਂਡ ਬੋਲਦੇ ਸੀਗੇ ਕਿ ਇਹ ਵਾਲਾ ਸੂਟ ਬਹੁਤ ਸੋਹਣਾ ਆ। ਇਹ ਮੈਂ ਸੂਟ, ਮੈਨੂੰ ਵੀਡੀਓ ਦੇ ਵਿੱਚ ਵੀ ਕਈਆਂ ਨੇ ਪੁੱਛਿਆ, ਇਹ ਮੈਂ ਸੀਤਾ ਸਵਾਇਆ ਨਹੀਂ ਲਿਆ, ਇਹ ਮੈਂ ਆਪ ਸਵਾਇਆ ਆ, ਆਪੇ ਡਿਜ਼ਾਈਨ ਵਗੈਰਾ ਪਵਾ ਕੇ। ਤੇ ਉਸ ਤੋਂ ਬਾਅਦ ਮੈਂ ਪੁੱਛਦੀ ਸੀ ਜੁੱਤੀ ਕਿਹੜੀ ਪਾਵਾਂ, ਤੇ ਹਸਬੈਂਡ ਬੋਲਦੇ ਨਾਲ ਦੀ ਮੈਚਿੰਗ ਕਰਕੇ ਪਾ ਲਾ। ਤੇ ਮੈਨੂੰ ਪੁੱਛਿਆ ਕਿ ਡਰੈਸ ਦੇਖ, ਜੋਮਾਟੋ ਵਾਲੀ ਤਾਂ ਨਹੀਂ ਲੱਗਦੀ ਪਈ? ਮੈਂ ਕਿਹਾ ਨਹੀਂ, ਉੱਤੇ ਐਡੀਡਾਸ ਲਿਖਿਆ, ਜੋਮਾਟੋ ਵਾਲਿਆਂ ਤੇ ਜੋਮਾਟੋ ਲਿਖਿਆ ਹੁੰਦਾ। ਤੇ ਇੱਧਰ ਮੈਂ ਤਿਆਰ ਹੁੰਦੀ ਸੀ, ਇੰਨੇ ਨੂੰ ਫਰਮਾਇਸ਼ ਆ ਗਈ ਕਿ ਅਸੀਂ ਕਿਤੇ ਕੰਮ ਚੱਲੇ ਆ, ਤੁਸੀਂ ਇੰਨਾ ਖਾਣਾ ਬਣਾ ਲਓ। ਮੈਂ ਕਿਹਾ ਖਾਣਾ ਨਹੀਂ ਬਣਾਉਣਾ, ਹੁਣ ਕੱਪੜੇ ਇੱਕ ਵਾਈਟ ਕਲਰ ਦੇ ਚਿੱਟੇ ਕੱਪੜੇ ਪਾਏ ਤਾਂ ਖਰਾਬ ਹੋ ਜਾਣੇ। ਮੈਂ ਕਿਹਾ ਚੱਲ ਇਦਾਂ ਕਰਦੇ ਆ, ਚਾਵਲ ਬਣਾ ਲੈਂਦੇ ਆ। ਉਸ ਤੋਂ ਬਾਅਦ ਮੈਂ ਜਲਦੀ ਜਲਦੀ ਨਮਕੀਨ ਚਾਵਲ ਬਣਾ ਕੇ ਹੋ ਗਈ ਸੀ ਤਿਆਰ। ਤੇ ਉਸ ਤੋਂ ਬਾਅਦ ਮੈਨੂੰ ਫੋਨ ਆ ਗਿਆ ਕਿ ਹੇਠਾਂ 'ਚ ਅਸੀਂ ਆ ਗਏ ਆ, ਤੇ ਉੱਥੇ ਅਸੀਂ ਬਣਾਈ ਰੀਲ ਚੰਨੀ ਵੀਰ ਦੇ ਗਾਣੇ ਤੇ। ਹਾਂਜੀ ਜੀ, ਚੰਨੀ ਵੀਰ ਆਏ ਹੋਏ ਸੀਗੇ, ਉਹਨਾਂ ਦੇ ਗਾਣਾ ਆਇਆ ਹੋਇਆ ਕੋਹੇਨੂਰ। ਜਿਨ੍ਹਾਂ ਨੇ ਨਹੀਂ ਸੁਣਿਆ, YouTube ਦੇ ਉੱਤੇ ਗਾਣਾ ਆਇਆ ਕੋਹੇਨੂਰ। ਤੇ ਫਿਰ ਅਸੀਂ ਦੋਵਾਂ ਨੇ ਬਣਾਈ ਰੀਲ। ਤੇ ਆਹ ਦੇਖੋ, ਕਹਿੰਦਾ ਭਾਜੀ ਮੇਰੀ ਹਾਈਟ ਛੋਟੀ ਰਹਿ ਗਈ ਹੈ, ਮੈਨੂੰ ਚੱਕ ਕੇ ਗੱਡੀ ਤੇ ਬਿਠਾ ਦਿਓ ਵੀ ਮੈਂ ਤੁਹਾਡੇ ਨਾਲ ਵੀਡੀਓ ਬਣਾਉਣੀ ਆ। ਤੇ ਇਹਨਾਂ ਨੂੰ ਚੱਕ ਕੇ ਗੱਡੀ ਦੇ ਉੱਤੇ ਬਿਠਾਇਆ। ਮੈਂ ਕਿਹਾ ਇਹਨਾਂ ਨੂੰ ਬਿਠਾਇਆ, ਹੁਣ ਮੇਰੀ ਵਾਰੀ ਆ, ਮੈਂ ਵੀ ਗੱਡੀ ਦੇ ਉੱਤੇ ਬੈਠ ਕੇ ਵੀਡੀਓ ਬਣਾਉਣੀ ਆ। ਫਿਰ ਮੈਂ ਕਿਹਾ ਹੁਣ ਮੈਨੂੰ ਵੀ ਚੁੱਕੋ। ਮੈਂ ਕਿਹਾ ਚੁੱਕਿਓ ਧਿਆਨ ਨਾਲ, ਸਿੱਟ ਨਾ ਦਿਓ ਮੈਨੂੰ। ਬੋਲਦੇ ਮੈਂ ਚੁੱਕ ਲੂੰਗਾ, ਤੈਨੂੰ ਯਕੀਨ ਨਹੀਂ? ਮੈਂ ਕਿਹਾ ਨਹੀਂ, ਯਕੀਨ ਤਾਂ ਪੂਰਾ ਆ। ਤੇ ਮੈਨੂੰ ਵੀ ਚੁੱਕ ਕੇ ਗੱਡੀ ਦੇ ਉੱਤੇ ਬਿਠਾ ਦਿੱਤਾ ਸੀਗਾ। ਮੈਂ ਕਿਹਾ ਹੁਣ ਸਾਡੀ ਵੀਡੀਓ ਬਣਾਓ ਘੈਂਟ ਜੀ ਇੱਥੇ। ਤੇ ਚੰਨੀ ਵੀਰ ਨੇ ਬਣਾਈ ਵੀਡੀਓ। ਉਸ ਤੋਂ ਬਾਅਦ ਚੰਨੀ ਵੀਰਾ ਕਹਿੰਦਾ ਕਿ ਭਾਬੀ ਮੇਰੇ ਗਾਣੇ ਤੇ ਰੀਲ ਬਣਾਉਂਦੇ ਆ, ਮੇਰੇ ਗਾਣੇ ਦੀ ਪ੍ਰਮੋਸ਼ਨ ਕਰਨੀ ਆ, ਅਸੀਂ ਦੋਵੇਂ ਵੀਡੀਓ ਬਣਾਉਂਦੇ ਆ ਤੁਰ ਕੇ। ਮੈਂ ਕਿਹਾ ਚੱਲ ਠੀਕ ਆ ਵੀਰੇ। ਤੇ ਅਸੀਂ ਦੋਵਾਂ ਨੇ ਬਣਾਈ ਵੀਡੀਓ। ਗਰਮੀ ਬਹੁਤ ਜ਼ਿਆਦਾ ਆ, ਬਹੁਤ ਗਰਮੀ ਹੋਈ ਹੋ ਆ, ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ, ਪਰ ਕੀ ਕਰੀਏ, ਕੰਮ ਤਾਂ ਕਰਨਾ ਪੈਣਾ ਆ। ਫਿਰ ਮੈਂ ਬੋਲਿਆ ਕਿ ਚਲੋ ਜਲਦੀ ਜਲਦੀ ਹੁਣ ਜੋ ਵੀ ਵੀਡੀਓ ਬਣਾਉਣੀ ਆ ਪ੍ਰਮੋਸ਼ਨ ਵਾਲੀ ਬਣਾ ਕੇ ਖਤਮ ਕਰੀਏ ਵੀ, ਫਿਰ ਉਸ ਤੋਂ ਬਾਅਦ ਅਸੀਂ ਚੱਲਦੇ ਆ। ਮੰਨਤ ਦੇਖੋ ਕਹਿੰਦੀ ਮੈਂ ਨਹੀਂ ਬਾਹਰ ਆਣਾ, ਬਾਹਰ ਗਰਮੀ ਬਹੁਤ ਆ, ਮੈਂ ਤੇ ਏਸੀ 'ਚ ਬੈਠੂ। ਮੈਂ ਕਿਹਾ ਠੀਕ ਹੈ ਨਾ ਭਰਾਵਾ, ਤੁਹਾਡੀ ਤਾਂ ਮੈਂ ਕਿਹਾ ਮੌਜ ਆ। ਤੇ ਫਿਰ ਅਸੀਂ ਬਣਾਈ ਰੀਲ ਇੱਕ ਹੋਰ ਤੁਰਦੇ ਤੁਰਦੇ। ਤੇ ਦੇਖੋ ਵੀਰ ਨੂੰ ਕਿੰਨਾ ਚਾਅ ਚੜਿਆ ਕਿ ਮੇਰੇ ਗਾਣੇ ਦੀ ਪ੍ਰਮੋਸ਼ਨ ਕਰਨ ਲੱਗੇ ਆ। ਗਾਣਾ ਜ਼ਰੂਰ ਸੁਣਿਓ ਜਿਹਨੇ ਜਿਹਨੇ ਨਹੀਂ ਸੁਣਿਆ, ਕੋਹੇਨੂਰ YouTube ਤੇ ਜਾ ਕੇ। ਬਸ ਕਰੋ, ਮੈਂ ਕਿਹਾ ਬਹੁਤ ਰੀਲਾਂ ਹੋ ਗਈਆਂ, ਹੁਣ ਖਤਮ ਕਰਦੇ ਆ, ਖਤਮ ਕਰਦੇ ਆ। ਕਹਿੰਦੇ ਬਸ ਇੱਕ ਲਾਸਟ ਇੱਕ ਹੀ ਬਣਾਉਣੀ ਆ। ਮੈਂ ਕਿਹਾ ਠੀਕ ਹੈ, ਜਲਦੀ ਜਲਦੀ ਬਣਾਓ ਤੇ ਖਤਮ ਕਰੋ। ਦੇਖੋ ਕੈਮਰੇ ਵਾਲੇ ਨੂੰ ਦੋ ਕੈਮਰੇ ਫੜਾ ਦਿੱਤੇ ਆ, ਦੋ ਫੋਨ ਫੜਾ ਦਿੱਤੇ, ਹੁਣ ਕਿਹੜੇ ਫੋਨ ਦੇ ਵਿੱਚ ਨੂੰ ਦੇਖੀਏ ਅਸੀਂ। ਉਸ ਤੋਂ ਬਾਅਦ ਵੀਡੀਓ ਹੋ ਗਈ ਸੀ ਖਤਮ ਸਾਰੇ ਗਾਣੇ ਦੀ। ਵੀਡੀਓ ਲਈ ਅਸੀਂ ਤਿਆਰ ਹੋਏ ਸੀ, ਹੁਣ ਅਸੀਂ ਚੱਲੇ ਆ ਸਟੂਡੀਓ। ਬਾਏ ਬਾਏ ਕਰ ਦਿੱਤੀ ਸੀ ਸਾਰਿਆਂ ਨੂੰ। ਮੰਨਤ ਸਾਡੀ ਗੱਡੀ ਤੋਂ ਹੇਠਾਂ ਨਹੀਂ ਉਤਰੀ। ਮੈਂ ਮੰਨਤ ਨੂੰ ਬੋਲਿਆ ਕਿ ਚਲੋ ਮੰਨਤ ਪਿੱਛੇ ਜਾਓ ਉੱਤਰ ਕੇ, ਮੈਂ ਕਿਹਾ ਮੈਂ ਬੈਠਣਾ ਮੂਹਰੇ ਫਰੰਟ ਸੀਟ ਦੇ ਉੱਤੇ। ਬਾਏ ਬਾਏ ਸਾਰਿਆਂ ਨੂੰ, ਵੀਡੀਓ ਹੁੰਦੀ ਖਤਮ।